ਕਿ ਤੁਸੀਂ ਜਿਹੜਾ ਕੁਝ ਰੌਲਾ ਪਾ ਰਹੇ ਹੋ ਤੇ ਅੱਜ ਜਿਹੜਾ ਪਿੱਛੇ ਤੁਸੀਂ اجلاس ਬੁਲਾ ਕੇ ਸੈਸ਼ਨ ਦੇ ਵਿੱਚ ਜਿਹੜੇ ਮਤੇ ਪਾਸ ਕੀਤੇ ਆ ਉਹਨਾਂ ਮਤਿਆਂ ਦੇ ਵਿੱਚ ਕੀ ਕਿਹਾ ਹੈ ਯਾਦ ਰੱਖਿਓ ਜਿਹੜੀ 1981 ਦੀ ਸੰਧੀ ਸੀ ਉਹਨੂੰ ਪੰਜਾਬ ਨੇ ਕਦੇ ਵੀ ਐਕਸੈਪਟ ਨਹੀਂ ਕੀਤਾ ਪਾਣੀ ਕਿਹਨੂੰ ਦੇਣਾ ਹੈ ਕਿਹਨੂੰ ਨਹੀਂ ਦੇਣਾ ਇਹ ਪੰਜਾਬ ਵਿਧਾਨ ਸਭਾ ਦੇ ਘੇਰੇ ਚ ਆਉਂਦੀ ਗੱਲ ਹੈ ਪੰਜਾਬ ਵਿਧਾਨ ਸਭਾ ਦੀ ਮਰਜ਼ੀ ਹੈ ਤਾਂ ਪਾਣੀ ਦੇਵੇ ਪੰਜਾਬ ਵਿਧਾਨ ਸਭਾ ਦੀ ਮਰਜ਼ੀ ਚ ਮਰਜ਼ੀ ਹੈ ਪਾਣੀ ਨਾ ਦੇਵੇ ਤੇ 1981 ਦੀ ਸੰਧੀ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਰਿਜੈਕਟ ਕੀਤੀ ਸੀ ਕਿਉਂ ਇੱਕ ਪਾਰਟੀ ਦੇ ਪ੍ਰਧਾਨ ਨੇ ਕੀਤੀ ਸੀ ਨਾ ਕਿ ਸਦੀ ਵਿਧਾਨ ਸਭਾ ਨੇ ਉਸ ਸੰਧਾ ਕਿਸ ਸੰਧੀ ਕੀਤੀ ਸੀ ਇਸ ਕਰਕੇ ਪੰਜਾਬ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ ਤੇ ਤੁਸੀਂ ਸ਼੍ਰੀਮਾਨ ਜੀ ਇਹ ਕਹਿ ਰਹੇ ਹੋ ਕਿ ਉਹ 1981 ਦੀ ਜਿਹੜੀ ਸੰਧੀ ਹੈ ਉਹਦੇ ਮੁਤਾਬਕ ਦੁਬਾਰਾ ਚਰਚਾ ਕਰਨ ਦੀ ਲੋੜ ਹੈ ਦੁਬਾਰਾ ਪਾਣੀ ਨੂੰ ਮਿਲਣ ਦੀ ਲੋੜ ਹੈ ਦੁਬਾਰਾ ਸੰਧੀ ਕਰਨ ਦੀ ਲੋੜ ਹੈ ਇਹਦਾ ਮਤਲਬ ਤੁਸੀਂ ਉਹ ਸੰਧੀ ਮੰਗ ਲਈ ਹੈ ਤੈਨੂੰ ਕਿਵੇਂ ਮੰਨ ਲਈਏ ਤੁਸੀਂ ਕਿੱਥੇ ਖੜੇ ਹੋ ਦੂਜਾ ਪੱਖ ਮੈਂ ਇਹ ਕਹਿਣਾ ਚਾਹਣਾ ਵੀ ਜਾਂ ਤਾਂ ਤੁਹਾਡੇ ਅੰਦਰ ਪਾਪ ਹੈ ਮੈਲ ਹੈ ਬੇਈਮਾਨੀ ਹੈ ਤੇ ਯਾ ਤੁਹਾਨੂੰ ਪਤਾ ਹੀ ਨਹੀਂ ਤੁਸੀਂ ਕਹੀ ਕੀ ਜਾਣੇ ਹੋ ਪੰਜਾਬ ਦੇ ਪਾਣੀਆਂ ਦਾ ਮਸਲਾ ਜਾਂ ਹਰਿਆਣੇ ਨਾਲ ਪਾਣੀਆਂ ਦਾ ਮਸਲਾ ਜਿਹੜਾ ਉਹ ਜਾਣ ਬੁੱਝ ਕੇ ਉਜਾਇਆ ਗਿਆ ਭਾਰਤ ਦੇ ਵਿੱਚ ਬਹੁਤ ਸਾਰੀਆਂ ਸਟੇਟਾਂ ਦਾ ਪੁਨਰਗਠਨ ਹੋਇਆ ਔਰ ਪੰਜਾਬ ਦਾ ਵੀ ਪੁਨਰਗਠਨ ਹੋਇਆ 1964 ਚ ਔਰ ਜਿਹੜੀ ਉਸ ਸਮੇ 78 79 80 ਧਾਰਾ ਆਈ ਹੈ ਉਸ ਧਾਰਾ ਦੇ ਤਹਿਤ ਸਾਰੇ ਡੈਮਾਂ ਦਾ ਕੰਟਰੋਲ ਬਿਜਲੀ ਦਾ ਕੰਟਰੋਲ ਪਾਣੀਆਂ ਦਾ ਕੰਟਰੋਲ ਤਾਂ ਕੇਂਦਰ ਨੇ ਆਪਦੇ ਹੱਥਾਂ 'ਚ ਲੈ ਲਿਆ ਚੈਲੰਜ ਉਹਨੂੰ ਕਰਨ ਦੀ ਲੋੜ ਸੀ ਉਹਨੂੰ ਚੈਲੰਜ ਨਹੀਂ ਕੀਤਾ ਤੇ ਜਿਸ ਦਿਨ ਡੈਮ ਸੇਫਟੀ ਐਕਟ ਆ ਰਿਹਾ ਸੀ ਸਾਰੀਆਂ ਜਥੇਬੰਦੀਆਂ ਰੌਲਾ ਪਾਉਂਦੀਆਂ ਸੀ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਤੇ ਤੁਸੀਂ ਕਿੱਥੇ ਸੀ ਉਦੋਂ ਤੁਸੀਂ ਕਿੱਥੇ ਖੜੇ ਸੀ ਤੁਹਾਡੀ ਆਮ ਆਦਮੀ ਪਾਰਟੀ ਕਿੱਥੇ ਖੜੀ ਸੀ ਉਦੋਂ ਕਿੰਨੇ ਕੁ ਧਰਨੇ ਦਿੱਤੇ ਕਿੰਨੇ ਕੁ ਮੁਜ਼ਾਰੇ ਕੀਤੇ ਤੁਹਾਡੀ ਆਮ ਆਦਮੀ ਪਾਰਟੀ ਨੇ ਉਦੋਂ ਉੱਠ ਕੇ ਖੜੇ ਹੋ ਕੇ ਪਰ ਪੰਜਾਬ ਨੂੰ ਲਾ ਰਿਹਾ ਸੀ ਕਿ ਇਹ ਕਿਸੇ ਨਾ ਕਿਤੇ ਸਾਨੂੰ ਇਹ ਜਿਹੜਾ ਡੈਮ ਸੇਫਟੀ ਐਕਟ ਹੈ ਸਾਡੇ ਅਧਿਕਾਰਾਂ ਤੇ ਹਮਲਾ ਹੈ ਸਾਡੀ ਕਮੇਟੀ ਤੁਹਾਡੀ ਬਣਾਤੀ ਉਹਨਾਂ ਨੇ ਉਹ ਕਮੇਟੀ ਨੇ ਚੱਲਣਾ ਕੇਂਦਰ ਦੀ ਕਮੇਟੀ ਦੇ ਦਿਸ਼ਾ ਨਿਰਦੇਸ਼ਾ ਹੇਠ ਉਦੋਂ ਨਹੀਂ ਬੋਲੇ ਤੁਸੀਂ ਅੱਜ ਕੀ ਹੈ ਅੱਜ ਸਪਸ਼ਟ ਹੈ ਲੋਕਾਂ ਨੂੰ ਪਤਾ ਹੈ ਕਿ ਤੁਸੀਂ ਕੇਂਦਰ ਨਾਲ ਮਿਲ ਕੇ ਕੀ ਨੂਰਾ ਕੁਸ਼ਤੀ ਕਰ ਰਹੇ ਹੋ ਲੋਕ ਜਾਣਦੇ ਨੇ ਇੱਕ ਪਾਸੇ ਤਾਂ ਜੰਗ ਦਾ ਮਾਹੌਲ ਹੈ ਕਿ ਸਰਕਾਰ ਨਹੀਂ ਜਾਣਦੀ ਪੰਜਾਬ ਦੀ ਕਿ ਕੇਂਦਰ ਸਰਕਾਰ ਨਹੀਂ ਜਾਣਦੀ ਸਾਨੂੰ ਤਾਂ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਆਪਦੇ ਪ੍ਰੋਗਰਾਮ ਪੋਸਟਪੋਨ ਕਰੋ ਜੀ ਕੁਝ ਸਮੇਂ ਲਈ ਆਪਾਂ ਭਾਰਤ ਦੇ ਹਾਲਾਤ ਠੀਕ ਨਹੀਂ ਬਾਹਰਲੇ ਮੁਲਕਾਂ ਦੇ ਨਾਲ ਸਾਡਾ ਤਣਾ ਬਣਿਆ ਹੋਇਆ ਹੈ ਅਸੀਂ ਸਾਰੇ ਪ੍ਰੋਗਰਾਮ ਕੈਨਸਲ ਕਰ ਰਹੇ ਹਾਂ ਤੇ ਭਾਰਤ ਸਰਕਾਰ ਆ ਕੇ ਕੇਂਦਰ ਸਰਕਾਰ ਉਹ ਐਨ ਉਸ ਟਾਈਮ ਦੇ ਉੱਤੇ ਪੰਜਾਬ ਦੇ ਨਾਲ ਪਾਣੀਆਂ ਦਾ ਮਸਲਾ ਖੜਾ ਕਰ ਲੈਂਦੀ ਹੈ ਤੱਕੀ ਇਹਨੂੰ ਸਿਆਸਤ ਨਾ ਮੰਨਿਆ ਜਾਏ ਹਕੀਕਤ ਇਹ ਹੈ ਕਿ ਜੋ ਤੁਸੀਂ ਕਿਸਾਨਾਂ ਨੂੰ ਕੁੱਟ ਕੇ ਮਜ਼ਦੂਰਾਂ ਨੂੰ ਕੁੱਟ ਕੇ ਟੀਚਰਾਂ ਨੂੰ ਕੁੱਟ ਕੇ ਔਰ ਘਰਾਂ ਦੇ ਵਿੱਚੋਂ ਲੋਕਾਂ ਨੂੰ ਜਿਹੜੇ ਸਾਡੇ ਹੋਰ ਕਾਰੋਬਾਰੀ ਲੋਕ ਆ ਉਹਨਾਂ ਨੂੰ ਕੁੱਟ ਕੇ ਜਿਸ ਤਰੀਕੇ ਦੇ ਨਾਲ ਤੁਸੀਂ ਆਪ ਦਾ ਲੋ ਹਸ ਪੀਤਾ ਤੁਹਾਡਾ ਗਰਾਭ ਚਾਉਣ ਜਾਂ ਲੋਕਾਂ ਨੇ ਉਹ ਗੱਲ ਤੁਹਾਡੀ ਕਈ ਨੂੰ ਪੱਕਾ ਕੀਤਾ ਕਿ ਡळा ਤੋਂ ਡळा ਹੋਤਾ ਪਤਾ ਨਹੀਂ ਕਿਦਰ ਸੇ ਚਲਾ ਹੋਤਾ ਹੈ ਜਦੋਂ ਤੁਹਾਡੇ ਦੱਸੇ ਰਾਹਾਂ ਤੇ ਤੁਹਾਡੇ ਹੀ ਐਮਐਲਏ ਨੂੰ ਲੋਕ ਘੇਰਨ ਲੱਗੇ ਤਾਂ ਐਸ ਵੇਲੇ ਫਿਰ ਕੋਈ ਕੇਂਦਰ ਜੀ ਨੇ ਤੁਹਾਡੇ ਸੁਪਰੀਮੋ ਦੀ ਖਾਤਰ ਤੁਹਾਡਾ ਸੁਪਰੀਮੋ ਬਚਾਉਣ ਲਈ ਤੁਸੀਂ ਸਾਡੇ ਅੰਦੋਲਨ ਨੂੰ ਧਰਨੇ ਨੂੰ ਦੀ ਪਿੱਠ ਛੁਰਾ ਮਾਰਿਆ ਔਰ ਉਹ ਕੇਂਦਰ ਅੱਜ ਤੁਹਾਡੇ ਨਾਲ ਨੂਰਾ ਕੁਸ਼ਤੀ ਕਰਕੇ ਤੁਹਾਨੂੰ ਪਾਣੀਆਂ ਦਾ ਮਾਲਕ ਬਣਾਉਣਾ ਚਾਹੁੰਦੀ ਹੈ ਜਿਸ ਤਰ੍ਹਾਂ ਕਦੇ ਕੈਪਟਨ ਅਮਰਿੰਦਰ ਵੀ ਬਣਿਆ ਸੀ ਲੋਕਾਂ ਦੀ ਅੱਖਾਂ 'ਚ ਘੱਟਾ ਪਾ ਕੇ ਕਹਿੰਦਾ ਲੋ ਜੀ ਮੈਂ ਸਾਰੇ ਜਿੰਨੇ ਸਮਝੌਤੇ ਦੇ ਦੂ ਪਹਿਲਾਂ ਸਾਰੇ ਰੱਦ ਕਰਤੇ ਤੇ ਇੱਕ ਧਾਰਾ ਪੰਜ ਪਾਤੀ ਜੀ ਦੇ ਚ ਇਹ ਕਹਿੰਦਾ ਕਿ ਜਿੰਨਾ ਜਿੰਨਾ ਪਾਣੀ ਕਿਸੇ ਨੂੰ ਜਾਂਦਾ ਉਹ ਜਾਂਦਾ ਰਹੇਗਾ ਉਹੀ ਕੰਮ ਤੁਸੀਂ ਮਤਾ ਪਾ ਕੇ ਕੀਤਾ ਹੈ ਕਿ ਅਸੀਂ 1981 ਦੇ ਮਤੇ ਦੇ ਆਧਾਰ ਦੇ ਉੱਤੇ ਉਹ ਸੰਧੀ ਦੇ ਆਧਾਰ ਦੇ ਉੱਤੇ ਪਾਣੀ ਦੀ ਦੁਬਾਰਾ ਵੰਡ ਕਰਨੀ ਚਾਹੁੰਦੇ ਦਾ ਮਤਲਬ ਤੁਸੀਂ 1985 ਵਾਲੇ ਸਮਝੌਤੇ ਨੂੰ ਮੰਨ ਲਿਆ ਤਾਂ ਫਿਰ ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ ਇਹ ਸੋ ਇਹ ਜਿਹੜੀਆਂ ਗੱਲਾਂ ਨੇ ਮੇਰੀ ਬੇਨਤੀ ਹੈ ਕਿ ਕਿਸਾਨ ਲੜਨ ਜਾਣਦੇ ਨੇ ਕਿਸਾਨ ਲੜ ਰਹੇ ਨੇ ਆਲਰੇਡੀ ਲੜ ਰਹੇ ਨੇ ਜਿਹੜੀ ਅਸੀਂ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੀ ਲੜਾਈ ਲੜ ਰਹੇ ਸੀ ਉਹ ਇਸੇ ਆਸਤੇ ਸੀ ਕਿ ਸਾਡੇ ਮਾਹਰ ਕਹਿ ਰਹੇ ਨੇ ਕਿ ਪੰਜਾਬ ਕੋਲੇ ਕੇਵਲ 18 ਤੋਂ 20 ਸਾਲ ਦਾ ਪਾਣੀ ਬਾਕੀ ਬਚਿਆ ਧਰਤੀ ਹੇਠਲਾ ਤੇ ਜਿਹੜਾ ਨਹਿਰੀ ਪਾਣੀ ਸੀ ਦਰਿਆਵਾਂ ਦਾ ਪਾਣੀ ਸੀ ਜਾਂਦਾ ਵੰਡਿਆ ਗਿਆ ਜਾਂ ਫਿਰ ਮਤਲਬ ਪੋਲੂਸ਼ਨ ਪਾ ਕੇ ਵਿੱਚ ਗੰਦ ਪਾ ਕੇ ਗੰਦੇ ਨਾਲੇ ਪਾ ਕੇ ਉਹ ਤੁਸੀਂ ਪੀਣ ਵਾਲਾ ਨਹੀਂ ਛੱਡਿਆ ਔਰ ਉਹ ਧਰਤੀ ਹੇਠਲਾ ਪਾਣੀ ਖਿੱਚ ਕੇ ਲੋਕਾਂ ਦਾ ਗੁਜ਼ਾਰਾ ਕਰਨ ਔਰ ਉਹ ਬੱਚਿਆਂ ਨੂੰ ਪਾਣੀ ਪੀਣ ਤੋਂ ਗਰਾਂ ਰਹਿ ਜਾਵੇ ਉਹਦੇ ਲਈ ਲੜਾਈ ਲੜ ਰਹੇ ਸੀ ਕਿ ਐਮ ਐਸ ਕੇ ਦਾ ਗਰੰਟੀ ਦਾ ਕਾਨੂੰਨ ਮਿਲ ਜਾਏ ਕਿਸਾਨ ਡਾਈਵਰਸੀਫਿਕੇਸ਼ਨ ਕਰ ਲੈਣ ਪਾਣੀ ਦਾ ਖਰਚਾ ਥੱਲੇ ਧਰਤੀ ਹੇਠੋਂ ਘਟ ਜੇ ਇਸ ਲਈ ਕਰ ਰਹੇ ਸੀ ਔਰ ਉਸ ਵੇਲੇ ਇਹਨ ਤੁਸੀਂ ਆਪ ਦੇ ਸੁਪਰੀਮੋ ਨੂੰ ਬਚਾਉਣ ਵਾਸਤੇ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ ਇਸ ਅੰਦੋਲਨ ਨੂੰ ਧਰਨੇ ਨੂੰ ਧਰਨੇ ਦੀ ਪਿੱਠ ਛੁਰਾ ਮਾਰ ਕੇ ਧੋਖੇ ਨਾਲ ਧਰਨਾ ਚੁਕਵਾਇਆ ਤੁਸੀਂ ਪਰ ਅਸੀਂ ਤਾਂ ਭਾਈ ਉਦੋਂ ਵੀ ਲੜ ਰਹੇ ਸੀ ਤੇ ਹੁਣ ਵੀ ਲੜਦੇ ਤੇ ਅੱਗੇ ਵੀ ਲੜਾਂਗੇ ਕਿਉਂਕਿ ਸਾਨੂੰ ਪਤਾ ਹੈ ਕਿ ਪਾਣੀ ਸਾਡੀ ਸਾਡੀ ਲਾਈਫਲਾਈਨ ਹੈ ਕਿਸਾਨਾਂ ਦੀ ਲਾਈਫਲਾਈਨ ਹੈ ਕਿਸਾ ਪਾਣੀ ਬਿਨਾ ਕਿਸਾਨ ਨਹੀਂ ਬਚ ਸਕਦੇ ਅਗਰ ਕੇਂਦਰ ਸੰਘੀਦਾ ਹੈ ਪੰਜਾਬ ਸੰਘੀਦਾ ਹੈ ਹਰਿਆਣਾ ਸੰਘੀਦਾ ਹੈ ਤਾਂ ਫਿਰ ਸ਼ਰਬਦਾ ਜਮਨਾ ਲਿੰਕ ਚੈਨਲ ਤੋਂ ਪਾਣੀ ਕਿਉਂ ਨਹੀਂ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਜੀ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਨੂੰ ਲੜਾਉਣ ਦੀ ਸਾਜ਼ਿਸ਼ ਕੌਣ ਰਚੀ ਜਾ ਰਹੀ ਹੈ ਮੇਨ ਕਾਰਨ ਇਹ ਹੈ ਕਿ ਜਿਹੜਾ ਕੇਂਦਰ ਸਰਕਾਰ ਸਮਝੌਤਾ ਅਮਰੀਕਾ ਨਾਲ ਕਰ ਚੁੱਕਿਆ ਹੈ ਔਰ ਅਕਤੂਬਰ ਦੇ ਵਿੱਚ ਲਾਗੂ ਹੋਣ ਜਾ ਰਿਹਾ ਹੈ ਉਸ ਸਮਝੌਤੇ ਦੇ ਲਾਗੂ ਹੋਣ ਤੋਂ ਪਹਿਲਾਂ ਪਹਿਲਾਂ ਪੂਰੀ ਤਰ੍ਹਾਂ ਦੇਸ਼ ਦੇ ਕਿਸਾਨਾਂ ਨੂੰ ਖਨਾਕ ਕੇ ਆਪਸ ਵਿੱਚ ਲੜਾ ਕੇ ਇੱਥੇ ਤੁਸੀਂ ਉਹ ਉਹ ਨਾ ਨਾ ਸਮਝੌਤਿਆਂ ਨੂੰ ਇੰਜ਼ਾਮ ਦੇਣਾ ਹੈ ਉਹਦੇ ਤੇ ਜ਼ੋਰ ਲੱਗਿਆ ਹੋਇਆ ਹੈ ਔਰ ਮੈਂ ਫਿਰ ਦੁਬਾਰਾ ਕਹਿਣਾ ਕਿ ਭਗਵੰਤ ਮਾਨ ਜੀ ਭਗਵੰਤ ਮਾਨ ਦੇ ਪਾਰਟੀ ਆਉਟਿਸ ਨੂੰ ਸਪਸ਼ਟ ਕਰਨਾ ਔਰ ਆਪਦੇ ਸੁਪਰੀਮੋ ਨੂੰ ਉਹਦੀ ਪਾਰਟੀ ਦਾ ਅਸਤੀਫਾ ਦੇ ਕੇ ਕਲੀਅਰ ਕਰਨਾ ਕਿ ਅਸੀਂ ਉਹਦੇ ਵਿਚਾਰਾਂ ਨਾਲ ਨਹੀਂ ਆ ਅਸੀਂ ਛੱਡੀ ਉਹਦੀ ਪਾਰਟੀ ਫਿਰ ਦੇਖਾਂਗੇ ਫਿਰ ਦੇਖਿਓ ਪੰਜਾਬ ਤੁਹਾਡੇ ਨਾਲ ਖੜਦਾ ਹੈ ਕਿ ਨਹੀਂ ਖੜਦਾ ਸੋ ਇਹ ਅਸੀਂ ਸਾਡੀ ਲੜਾਈ ਹੈ ਅਸੀਂ ਪਿੱਛੇ ਵੀ ਲੜੇ ਆ ਅਸੀਂ ਅੱਗੇ ਵੀ ਲੜਾਂਗੇ ਇਹ ਲੜਾਈ ਨੂੰ ਲੜੇ ਬਿਨਾ ਦੇਸ਼ ਦੇ ਕਿਸਾਨ ਨੂੰ ਨਹੀਂ ਸਰਨਾ ਕਿਸਾਨ ਲੜੇਗਾ ਔਰ ਸਹੀ ਦਿਸ਼ਾ ਵੱਲ ਅਸਿਰਾਈ ਲੈ ਕੇ ਜਾਵਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਸੀ ਬਾਣੀ ਰੋ ਹਰ ਤਾਜ਼ਾ ਅਪਡੇਟ ਲਈ ਔਨ ਸਕਾਈ ਟੀਵੀ ਦਿਨਾਲ